ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ 3 ਦਿਨ ਲਗਾਤਾਰ ਜਿਹੜੀ ਇਹ ਬੱਸਾਂ ਦੀ ਸਟ੍ਰਾਈਕ ਆ, ਸਰਕਾਰੀ ਬੱਸਾਂ ਬਿਲਕੁਲ ਨਹੀਂ ਚੱਲਣਗੀਆਂ, ਚਾਹੇ ਉਹ ਰੋਡਵੇਜ਼ ਦੀਆਂ ਪਨ ਬੱਸਾਂ ਹੋਣ, ਚਾਹੇ ਉਹ ਕੋਈ ਵੀ ਬੱਸਾਂ ਹੋਣ, ਸਾਰੀ ਦੀਆਂ ਸਾਰੀਆਂ PRTC ਤੇ ਪਨ ਬੱਸ ਜਿੰਨੀਆਂ ਵੀ ਸਰਕਾਰੀ ਬੱਸਾਂ ਨੇ, ਉਹ 3 ਦਿਨ ਲਗਾਤਾਰ ਉਹਦੇ ਮੁਲਾਜ਼ਮ ਜਿਹੜੇ ਨੇ ਹੜਤਾਲ ਤੇ ਰਹਿਣਗੇ ਤੇ ਬਿਲਕੁਲ ਵੀ ਇਹ ਬੱਸਾਂ ਨਹੀਂ ਚੱਲਣਗੀਆਂ। ਪਹਿਲਾਂ ਤਾਂ ਮੈਂ ਉਹਨਾਂ ਬੀਬੀਆਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਬਿਲਕੁਲ ਸਫ਼ਰ ਤੇ ਨਾ ਨਿਕਲਣ। ਜਿਹੜੀਆਂ ਬੀਬੀਆਂ ਲਗਾਤਾਰ ਆਪਣਾ ਸਫ਼ਰ ਆਧਾਰ ਕਾਰਡ ਦੇ ਸਿਰ ਤੇ ਕਰਦੀਆਂ ਨੇ ਤੇ ਘਰੋਂ ਨਿਕਲਦੀਆਂ ਨੇ ਕਿ ਅਸੀਂ ਆਧਾਰ ਕਾਰਡ ਦੇ ਕੇ ਤੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲ ਆਈਏ ਜਾਂ ਆਪਣੇ ਕਿਸੇ ਰਿਸ਼ਤੇਦਾਰ ਕੋਲੋਂ ਹੋ ਆਈਏ, ਆਧਾਰ ਕਾਰਡ ਵਾਲਾ ਸਫ਼ਰ ਬਿਲਕੁਲ 3 ਦਿਨ ਬੰਦ ਰਹੇਗਾ, ਕਿਉਂਕਿ ਆਧਾਰ ਕਾਰਡ ਵਾਲੀਆਂ ਜਿੰਨੀਆਂ ਵੀ ਸਰਕਾਰੀ ਬੱਸਾਂ ਨੇ ਉਹਨਾਂ ਦੇ ਮੁਲਾਜ਼ਮਾਂ ਨੇ ਕਰ ਦਿੱਤੀ ਹੈ ਵੱਡੀ ਸਟ੍ਰਾਈਕ, ਵੱਡੀ ਹੜਤਾਲ ਹੋ ਗਈ ਹੈ ਪੰਜਾਬ ਦੇ ਵਿੱਚ। ਪੰਜਾਬ ਭਰ ਦੇ ਵਿੱਚ ਹੁਣ ਨਹੀਂ ਚੱਲਣਗੀਆਂ ਇਹ ਸਰਕਾਰੀ ਬੱਸਾਂ। ਪਨ ਬੱਸ PRTC ਮੁਲਾਜ਼ਮਾਂ ਨੇ ਕਰ ਦਿੱਤੀ ਵੱਡੀ ਹੜਤਾਲ, ਜਿਹਦੇ 'ਚ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਸਾਡੀਆਂ ਕਈ ਤਰ੍ਹਾਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਬਿਲਕੁਲ ਨਹੀਂ ਮੰਨੀਆਂ ਜਾ ਰਹੀਆਂ। ਪਿਛਲੇ ਕਈ ਲੰਬੇ ਸਮੇਂ ਤੋਂ ਅਸੀਂ ਇਹਨਾਂ ਮੰਗਾਂ ਨੂੰ ਲੈ ਕੇ ਸਰਕਾਰ ਨੂੰ ਜਿਹੜੀਆਂ ਅਪੀਲਾਂ ਕਰਦੇ ਰਹੇ ਹਾਂ, ਪਰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਪੀਲ ਸਾਡੀ ਨਹੀਂ ਮੰਨੀ ਗਈ ਤੇ ਸਾਨੂੰ ਹੁਣ ਜਿਹੜਾ ਆ ਇਹ ਸਟ੍ਰਾਈਕ ਕਰਨ ਲਈ ਮਜਬੂਰ ਕਰ ਦਿੱਤਾ ਗਿਆ ਆ। ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਸਟ੍ਰਾਈਕ ਤਾਂ ਅਸੀਂ ਕੀਤੀ ਹੀ ਕੀਤੀ ਹੈ, ਲਗਾਤਾਰ 3 ਦਿਨ ਸਟ੍ਰਾਈਕ ਰਹੇਗੀ ਤੇ ਜੋ 7 ਤਰੀਕ ਦੀ ਸਟ੍ਰਾਈਕ ਹੋਏਗੀ ਉਸ ਦਿਨ ਅਸੀਂ ਜਿਹੜਾ ਆ CM Punjab ਦੀ ਜਿਹੜੀ ਕੋਠੀ ਦਾ ਘਿਰਾਓ ਕਰਾਂਗੇ ਤੇ 8 ਤਰੀਕ ਨੂੰ ਵੱਡੇ ਲੈਵਲ ਦੀ ਜਿਹੜੀ ਹੈ ਉਹ ਸਟ੍ਰਾਈਕ ਹੋ ਸਕਦੀ ਹੈ। ਇਸ ਤਹਿਤ ਤੁਹਾਨੂੰ ਦੱਸ ਦਈਏ ਕਿ ਜੇਕਰ PRTC ਵਾਲੇ 3 ਦਿਨ ਨਹੀਂ ਚਲਾਉਂਦੇ ਬੱਸਾਂ ਜਾਂ ਪਨ ਬੱਸ ਵਾਲੇ ਨਹੀਂ ਚਲਾਉਂਦੇ ਆਪਣੀਆਂ ਬੱਸਾਂ, ਸਰਕਾਰੀ ਬੱਸਾਂ ਅਗਰ 3 ਦਿਨ ਬੰਦ ਰਹਿੰਦੀਆਂ ਤੇ ਨਾਲ ਦੀ ਨਾਲ 3 ਦਿਨ ਜਿਹੜਾ ਆ ਉਹ ਆਧਾਰ ਕਾਰਡ ਵਾਲਾ ਸਾਰੇ ਦਾ ਸਾਰਾ ਸਫ਼ਰ ਬੰਦ ਹੋ ਜਾਵੇਗਾ। ਤੇ ਜਿੰਨੇ ਵੀ ਆਪਣੇ ਵੀਰ ਨੇ ਉਹ ਇਹ ਵੀਡੀਓ ਦੇਖਦੇ ਪਏ ਨੇ, ਆਪਣੀਆਂ ਮਾਤਾਵਾਂ ਨੂੰ, ਆਪਣੀਆਂ ਭੈਣਾਂ ਨੂੰ ਜ਼ਰੂਰ ਦੱਸ ਦੇਣ ਕਿ ਇਹ 3 ਦਿਨ ਲਗਾਤਾਰ 6 ਤਰੀਕ, 7 ਤਰੀਕ ਤੇ 8 ਤਰੀਕ ਨੂੰ ਘਰੋਂ ਨਾ ਨਿਕਲਣ ਤੇ ਨਾ ਹੀ ਕਿਸੇ ਸਫ਼ਰ ਤੇ ਜਾਣ, ਕਿਉਂਕਿ ਆਧਾਰ ਕਾਰਡ ਤੇ ਬਿਲਕੁਲ ਇਹ ਸਫ਼ਰ ਨਹੀਂ ਹੋਵੇਗਾ, ਨਾ ਹੀ ਇਹਨਾਂ ਨੂੰ ਆਧਾਰ ਕਾਰਡ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਮਿਲੇਗੀ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਪ੍ਰਾਈਵੇਟ ਬੱਸਾਂ ਚੱਲ ਸਕਦੀਆਂ ਨੇ। ਸਰਕਾਰੀ ਬੱਸਾਂ ਦੇ ਵਿੱਚ ਜਿੱਥੇ ਆਧਾਰ ਕਾਰਡ ਤੇ ਚੱਲਦਾ ਸੀ, ਉਹ ਬਿਲਕੁਲ ਜਿਹੜੀਆਂ ਬੱਸਾਂ ਨੇ ਉਹ 3 ਦਿਨ ਬੰਦ ਰਹਿਣਗੀਆਂ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi. ਖਬਰ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਨਹੀਂ ਲੱਗੀ ਤਾਂ ਵੀ ਸ਼ੇਅਰ ਕਰ ਦਿਓ, ਤਾਂ ਕਿ ਜਿਹੜਾ ਆ ਉਹਨਾਂ ਬੀਬੀਆਂ ਤੱਕ ਇਹ ਖਬਰ ਪਹੁੰਚ ਸਕੇ ਜਿਹੜੀਆਂ ਆਧਾਰ ਕਾਰਡ ਤੇ ਚੱਲਦੀਆਂ ਨੇ, ਤਾਂ ਕਿ ਉਹ ਖੱਜਲ ਖਰਾਬ ਨਾ ਹੋਣ। ਤੁਸੀਂ ਦੇਖਦੇ ਪਏ ਹੋ DPC Punjabi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਅਗਲੀਆਂ ਖਬਰਾਂ ਵੀ ਜਿਹੜੀਆਂ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ ਬੜੀ ਹੀ ਆਰਾਮ ਨਾਲ। ਧੰਨਵਾਦ।
ਮੈਂ ਜੀ ਪ੍ਰਦੀਪ ਕੁਮਾਰ ਸ਼ਰਮਾ, ਪੰਜਾਬ ਰੋਡਵੇਜ਼ ਪਨਬੱਸ PRTC 2511 contract worker union. ਸਾਡੀਆਂ ਜੀ ਮੁੱਖ ਮੰਗ ਸਾਡੀ ਹੈ ਜੀ ਕੰਟਰੈਕਟ ਕਾਮਿਆਂ ਨੂੰ ਪੱਕਾ ਕੀਤਾ ਜਾਵੇ ਤੇ ਜਿਹੜੇ ਆਊਟਸੋਰਸ ਵਾਲੇ ਕਰਮਚਾਰੀ ਨੇ ਉਹਨਾਂ ਨੂੰ ਕਿਸੇ ਕਟੀਰੀਏ 'ਚ ਲਿਆਂਦਾ ਜਾਵੇ, ਉਹਨਾਂ ਨੂੰ ਕੰਟਰੈਕਟ ਤੇ ਲਿਆ ਜਾਵੇ ਔਰ ਸਾਡੀ ਜਿਹੜੀ ਤਨਖਾਹ ਦੀ ਇਕਸਾਰਤਾ ਕੀਤੀ ਜਾਵੇ। ਤਨਖਾਹ ਸਾਡੀ ਜਿਹੜੀ ਹੈ ਬਹੁਤ ਘੱਟ ਹੈ। ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀ, ਵਿਚੋਲੇ ਕੱਢੇ ਜਾਣ ਜਿਹੜੇ ਆਊਟਸੋਰਸ ਕੰਪਨੀਆਂ ਵਾਲੇ ਨੇ, ਉਹ ਬਿਲਕੁਲ ਠੇਕੇਦਾਰ ਜਿਹੜੇ ਨੇ ਉਹ ਬਾਹਰੀ ਸੂਬਿਆਂ ਤੋਂ ਆ ਕੰਮ ਕਰ ਰਹੇ ਨੇ, ਉਹ ਕੱਢੇ ਜਾਣ, ਕੰਟਰੈਕਟ ਤੇ ਬੰਦੇ ਲਏ ਜਾਣ, ਤਨਖਾਹ ਦੀ ਇਕਸਾਰਤਾ ਔਰ ਬੱਸਾਂ ਪਾਈਆਂ ਜਾਣ। ਸਾਡੇ ਮਹਿਕਮੇ ਦੇ ਵਿੱਚ ਬੱਸਾਂ ਦੀ ਬਹੁਤ ਘਾਟ ਹੈ ਜੀ। 6 ਤਰੀਕ ਨੂੰ ਸਰਦਾਰ ਜੀ ਅਸੀਂ ਹੜਤਾਲ ਕਰਾਂਗੇ, ਗੇਟ ਰੈਲੀਆਂ ਕਰਾਂਗੇ ਆਪਣੇ ਸੰਪੂਰਨ ਤੌਰ ਤੇ ਚੱਕਾ ਜਾਮ ਕਰਕੇ। 7 ਤਰੀਕ ਨੂੰ ਅਸੀਂ ਚੰਡੀਗੜ੍ਹ ਮੁੱਖ ਮੰਤਰੀ ਘਰ ਦਾ ਘਿਰਾਓ ਕਰਾਂਗੇ ਔਰ 8 ਨੂੰ ਸਾਡੀ ਹੜਤਾਲ ਹੋਊਗੀ। 6, 7, 8 ਨੂੰ 3 ਦਿਨ ਦੀ ਹੜਤਾਲ ਹੈ ਜੀ ਸਾਡੀ।
ਸਰ, ਕਾਫੀ ਦੇਰ ਤੁਹਾਡੀ ਗੱਲ ਵੀ ਹੁੰਦੀ ਰਹੀ ਸੀ ਸਰਕਾਰ ਨਾਲ, ਕਿਉਂ ਨਹੀਂ ਇਹਦਾ ਨਤੀਜਾ ਨਿਕਲਦਾ ਤੁਹਾਡਾ?
ਨਿਕੰਮੀ ਸਰਕਾਰ ਹੈ ਜੀ, ਕਹਿੰਦੀ ਕੁਛ ਹੈ, ਕਰਦੀ ਕੁਛ ਹੈ। ਸਾਡੇ ਧਰਨਿਆਂ ਦੇ ਆ ਕੇ ਟਰਾਂਸਪੋਰਟ ਮਿਨਿਸਟਰ ਸਾਡਾ ਬੋਲਦਾ ਰਿਹਾ ਵੀ ਸਾਰੇ ਵਿਚੋਲੇ ਜਿਹੜੇ ਉਹ ਕੱਢ ਦਿਆਂਗੇ, ਆਊਟਸੋਰਸ ਕਰਮਚਾਰੀ ਜਿਹੜੇ ਨੇ ਉਹ ਸਾਰੇ ਪੱਕੇ ਕਰ ਦਿਆਂਗੇ। ਬੜੇ ਬੜੇ ਵੱਡੇ ਦਾਅਵੇ ਕੀਤੇ ਸੀ। ਮੁੱਖ ਮੰਤਰੀ ਪੰਜਾਬ ਵੀ ਹਰਾ ਪੈਨ ਲੈ ਕੇ ਆਇਆ ਸੀ, ਉਹ ਵਿਧਾਨ ਸਭਾ ਦੇ ਵਿੱਚ ਵੀ ਉਹਦੀ 30 ਸਕਿੰਟ ਦੀ ਇੱਕ ਜਿਹੜੀ ਆ ਉਹ ਵੀਡੀਓ ਵਾਇਰਲ ਹੋਈ ਪਈ ਹੈ। ਉਹ ਸਾਰਾ ਕੁਝ ਕੋਈ ਕੰਮ ਕਰਕੇ ਰਾਜੀ ਨਹੀਂ, ਸਰਕਾਰ ਬਿਲਕੁਲ ਦਿਵਾਲੀਆ ਹੋਈ ਪਈ ਹੈ ਜੀ। ਲੋਕੀ ਪਰੇਸ਼ਾਨ, ਅਸੀਂ ਮਾਫੀ ਚਾਹੁੰਦੇ ਹਾਂ ਉਹਨਾਂ ਕੋਲੋਂ, ਪਹਿਲੀ ਗੱਲ ਤਾਂ ਲੋਕਾਂ ਕੋਲੋਂ, ਕਿਉਂਕਿ ਅਸੀਂ ਸਾਰੇ ਲੋਕਾਂ ਦੇ ਵਿੱਚ ਹੀ ਆਉਂਦੇ ਹਾਂ, ਅਸੀਂ ਬਾਹਰ ਹੀ ਨਹੀਂ ਗਏ ਜਾਂ ਅਸੀਂ ਕੋਈ ਪੰਜਾਬ ਹਰਿਆਣੇ ਦੇ ਬੰਦੇ ਹਾਂ। ਜਿਹੜੇ ਐਮਐਲਏ ਜਿਤਾ ਕੇ ਭੇਜੇ ਨੇ, ਲੋਕਾਂ ਨੇ ਜਿਤਾ ਕੇ ਭੇਜਿਆ, ਸਰਕਾਰ ਲੋਕਾਂ ਨੇ ਬਣਾਈ ਆ ਸੰਪੂਰਨ ਤੌਰ ਤੇ ਬਹੁਮਤ ਨਾਲ, ਤੇ ਉਹ ਜਵਾਬਦੇਹ ਜਿਹੜੇ ਐਮਐਲਏ ਹੋਣਗੇ, ਮੁੱਖ ਮੰਤਰੀ ਪੰਜਾਬ ਹੋਊਗਾ ਜੀ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਰਾਹੁਲ ਕੁਮਾਰ ਆ ਜੀ।
ਤੇ ਕੀ ਮੰਗਾ ਤੁਹਾਡਾ?
ਇਹ ਸਰ ਸਾਡੀ 6, 7, 8 ਤਰੀਕ ਨੂੰ ਸਟ੍ਰਾਈਕ ਆ ਜੀ, ਤੇ ਜਿੱਦਾਂ ਕਿ ਪ੍ਰਦੀਪ ਭਾਈ ਹੁਣ ਦੱਸ ਚੁੱਕੇ ਆ, 6 ਤਰੀਕ ਨੂੰ ਮੁਕੰਮਲ ਚੱਕਾ ਜਾਮ ਹੋਏਗਾ ਤੇ 7 ਤਰੀਕ ਨੂੰ ਆਪਾਂ ਸੀਐਮ ਸਾਹਿਬ ਦੀ ਕੋਠੀ ਦਾ ਘਿਰਾਓ ਕਰਾਂਗੇ ਤੇ 8 ਤਰੀਕ ਨੂੰ ਸਾਡਾ ਪੂਰਨ ਤੌਰ ਤੇ ਹੜਤਾਲ ਹੋਏਗੀ। ਤੇ ਇਹ ਅਸੀਂ ਸਰਕਾਰ ਦੇ ਖਿਲਾਫ ਇਹੋ ਹੜਤਾਲ ਹੀ ਕਰਨੀ ਆ ਵੀ ਆਊਟਸੋਰਸ ਵਾਲੇ 16 17 ਸਾਲ ਹੋ ਗਏ ਕਿਸੇ ਪਾਸੇ ਲਾਏ ਜਾਣ, ਤੇ ਜਿਹੜੀ ਇਹਨਾਂ ਨੇ ਗਲਤ ਪਾਲਿਸੀ ਬਣਾਈ ਆ ਜੋ ਕੋਈ ਵੀ ਆ ਉਹ ਸਾਰੀ ਕੈਂਸਲ ਕਰਕੇ ਤੇ ਸਾਡੇ ਹਿਸਾਬ ਨਾਲ ਸਾਡੀ ਮਿਹਨਤ ਦਾ ਜਿਹੜਾ ਮੁੱਲ ਵਾਪਸ ਦਿੱਤਾ ਜਾਏ ਸਾਨੂੰ ਬਸ।
ਇਹਦੇ ਨਾਲ ਜਨਤਾ ਵੀ ਖਰਾਬ ਹੋਏਗੀ ਕੁਛ ਵੀ।
ਜਨਤਾ ਤੇ ਹੋਏਗੀ, ਪਰ ਜਨਤਾ ਨੂੰ ਖਰਾਬ ਕਰਨ ਵਾਲੇ ਅਸੀਂ ਥੋੜ੍ਹਾ ਆ। ਅਸੀਂ ਤੇ ਆਪਣਾ ਸੰਘਰਸ਼ ਲੜਨਾ ਤੇ ਜਨਤਾ ਨੂੰ ਖਰਾਬ ਕਰਨ ਵਾਲੇ ਬੈਠੇ ਉੱਤੇ ਮੁੱਖ ਮੰਤਰੀ, ਟਰਾਂਸਪੋਰਟ ਮੰਤਰੀ, ਇਹੋ ਖਰਾਬ ਕਰਦੇ ਆ। ਉਹ ਅੱਜ ਸਾਡੇ ਮੰਗਾਂ ਅੱਜ ਹੀ ਸਾਨੂੰ ਨੋਟੀਫਿਕੇਸ਼ਨ ਜਾਰੀ ਕਰ ਦੇਣ ਵੀ ਤੁਹਾਡੀ ਮੰਗਾਂ ਮੰਨੀਆਂ ਗਈਆਂ ਤੇ ਅਸੀਂ ਕੱਲ੍ਹ ਦੇ ਕੈਂਸਲ ਦਾ ਦੇ ਦਿਆਂਗੇ।